ਇੱਕ ਵੀਡੀਓ ਵਾਇਰਲ ਹੋਈ ਸੀ, ਇੱਕ ਨਿਹੰਗ ਸਿੰਘ ਵੀ ਉਹ ਵੀਡੀਓ ਵਿੱਚ ਦਿਖਾਈ ਦੇ ਰਿਹਾ, ਜਿਹਦੇ ਵਿੱਚ ਇਹ ਨਸ਼ਾ ਵੇਚਦਾ ਇਹ ਜਿਹੜਾ ਹਰਜਿੰਦਰ ਸਿੰਘ ਲਾਡੀ ਦਿਖਾਈ ਦੇ ਰਿਹਾ। ਤੇ ਇਹਨਾਂ ਨੂੰ ਅੱਜ ਅਸੀਂ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਅਸੀਂ ਰਿਮਾਂਡ ਹਾਸਲ ਕਰਾਂਗੇ। ਰਿਮਾਂਡ ਹਾਸਲ ਕਰਕੇ ਤਹਿਤ ਕਾਰਵਾਈ ਕਰਦੇ ਹੋਏ ਕੱਲ੍ਹ ਮਿਤੀ ਚੌਵੀ ਚਾਰ ਦੋ ਹਜ਼ਾਰ ਪੱਚੀ ਨੂੰ ਅਸੀਂ ਤਿੰਨ ਵਿਅਕਤੀ ਜਗਸੀਰ ਸਿੰਘ ਪੁੱਤਰ ਕਾਲਾ ਸਿੰਘ ਵਾਸੀ ਭਾਈ ਰੂਪਾ, ਗੁਰਦੀਪ ਸਿੰਘ ਪੁੱਤਰ ਹਰਪਾਲ ਸਿੰਘ ਵਾਸੀ ਰਾਮਪੁਰਾ, ਹਰਜਿੰਦਰ ਸਿੰਘ ਲਈ ਲਾਡੀ ਸਨ of Kulwant Singh ਵਾਸੀ ਮਹਾਰਾਜ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਪੰਜਾਹ ਗ੍ਰਾਮ ਹੈਰੋਇਨ ਅਤੇ ਇੱਕ ਲੱਖ ਸਤਾਈ ਹਜ਼ਾਰ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਤੇ ਇਹਨਾਂ
ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਬੀਤੇ ਦਿਨੀ ਫੇਸਬੁੱਕ ਤੇ ਇੱਕ ਨਸ਼ੇ ਨਾਲ ਸੰਬੰਧਿਤ ਵੀਡੀਓ ਜੋ ਹੈ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਸ ਨਸ਼ੇ ਸੰਬੰਧਿਤ ਵੀਡੀਓ ਦੇ ਫੇਸਬੁੱਕ ਤੇ ਵਾਇਰਲ ਹੁੰਦਿਆਂ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਤੇਜ਼ੀ ਨਾਲ ਐਕਸ਼ਨ ਲਿੱਤਾ ਗਿਆ ਹੈ। ਇਸ ਸਖਤ ਐਕਸ਼ਨ ਦੇ ਚੱਲਦਿਆਂ ਡੀਐਸਪੀ ਜੀ ਵੱਲੋਂ ਸਿਟੀ ਥਾਣਾ ਰਾਮਪੁਰਾ ਫੂਲ ਦੇ ਵਿੱਚ ਆ ਕੇ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਤਹਿਤ ਮਾਨਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੀਆਂ ਹਦਾਇਤਾਂ ਮੁਤਾਬਕ ਅਤੇ ਮਾਨਯੋਗ ਐਸਐਸਪੀ ਸ਼੍ਰੀਮਤੀ ਅਮਨੀਤ ਕੌਰ ਪੰਡਤ ਐਸਐਸਪੀ ਬਠਿੰਡਾ ਦੇ ਦਿਸ਼ਾ ਨਿਰਦੇਸ਼ ਕੰਮ ਕਰਦੇ ਹੋਏ ਜਿਹੜੀ ਨਸ਼ਾ ਵਿਰੁੱਧ ਮੁਹਿੰਮ ਆ, ਯੁੱਧ ਨਸ਼ਾ ਵਿਰੁੱਧ ਚਲਾਈ ਗਈ ਹੈ, ਉਸ ਤਹਿਤ ਕਾਰਵਾਈ ਕਰਦੇ ਹੋਏ ਕੱਲ੍ਹ ਮਿਤੀ ਚੌਵੀ ਚਾਰ ਦੋ ਹਜ਼ਾਰ ਪੱਚੀ ਨੂੰ ਅਸੀਂ ਤਿੰਨ ਵਿਅਕਤੀ ਜਗਸੀਰ ਸਿੰਘ ਪੁੱਤਰ ਕਾਲਾ ਸਿੰਘ ਵਾਸੀ ਭਾਈ ਰੂਪਾ, ਗੁਰਦੀਪ ਸਿੰਘ ਪੁੱਤਰ ਹਰਪਾਲ ਸਿੰਘ ਵਾਸੀ ਰਾਮਪੁਰਾ, ਹਰਜਿੰਦਰ ਸਿੰਘ ਲਈ ਲਾਡੀ ਸਨ of Kulwant Singh ਵਾਸੀ ਮਹਾਰਾਜ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਪੰਜਾਹ ਗ੍ਰਾਮ ਹੈਰੋਇਨ ਅਤੇ ਇੱਕ ਲੱਖ ਸਤਾਈ ਹਜ਼ਾਰ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਤੇ ਇਹਨਾਂ ਵਿਰੁੱਧ ਅਸੀਂ ਮੁਕੱਦਮਾ ਨੰਬਰ ਤਰਵੰਜਾ ਅੰਡਰ ਸੈਕਸ਼ਨ ਇੱਕੀ ਬੀ ਐਨਡੀਪੀਐਸ ਐਕਟ ਥਾਣਾ ਸਿਟੀ ਰਾਮਪੁਰਾ ਵਿਖੇ ਦਰਜ ਕੀਤਾ। ਤੇ ਇੱਥੇ ਦੱਸਣਾ ਚਾਹੁੰਦਾ, ਜਿਹੜਾ ਹਰਜਿੰਦਰ ਸਿੰਘ ਲਾਡੀ ਹੈ, ਇਹਦੀ ਕੱਲ੍ਹ ਇੱਕ ਵੀਡੀਓ ਵਾਇਰਲ ਹੋਈ ਸੀ, ਇੱਕ ਨਿਹੰਗ ਸਿੰਘ ਵੀ ਉਹ ਵੀਡੀਓ ਵਿੱਚ ਦਿਖਾਈ ਦੇ ਰਹੇ ਆ, ਜਿਹਦੇ ਵਿੱਚ ਇਹ ਨਸ਼ਾ ਵੇਚਦਾ ਇਹ ਜਿਹੜਾ ਹਰਜਿੰਦਰ ਸਿੰਘ ਲਾਡੀ ਦਿਖਾਈ ਦੇ ਰਿਹਾ। ਤੇ ਇਹਨਾਂ ਨੂੰ ਅੱਜ ਅਸੀਂ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਅਸੀਂ ਰਿਮਾਂਡ ਹਾਸਲ ਕਰਾਂਗੇ। ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਕੋਸ਼ਿਸ਼ ਕਰਕੇ ਇਹ ਕਿੱਥੋਂ ਲਿਆਉਂਦੇ, ਕਿੱਥੇ ਵੇਚਦੇ, ਇਹਦੇ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੇ ਉਹਨਾਂ ਬਾਰੇ ਪਤਾ ਕਰਕੇ ਉਹਨਾਂ ਵਿਅਕਤੀਆਂ ਨੂੰ ਮੁਕੱਦਮੇ 'ਚ ਗ੍ਰਿਫਤਾਰ ਕਰਕੇ ਇਹਨਾਂ ਨੂੰ ਸਖਤ ਸਜ਼ਾ ਦਵਾਈ ਜਾਵੇਗੀ। ਇਸ ਤੋਂ ਇਲਾਵਾ ਅਸੀਂ ਕੱਲ੍ਹ ਪਿੰਡ ਢਪਾਲੀ ਵਿਖੇ ਕਾਸੂ ਆਪਰੇਸ਼ਨ ਦੌਰਾਨ ਅਸੀਂ ਪੰਜ ਵਿਅਕਤੀਆਂ ਨੂੰ ਭਾਰੀ ਮਾਤਰਾ ਵਿੱਚ ਲਾਹਣ ਅਤੇ ਨਜਾਇਜ਼ ਸ਼ਰਾਬ ਤਹਿਤ ਗ੍ਰਿਫਤਾਰ ਕਰਕੇ ਥਾਣਾ ਫੂਲ ਵਿਖੇ ਪੰਜ ਮੁਕੱਦਮੇ ਜਿਹੜੇ ਦਰਜ ਕੀਤੇ ਗਏ। ਸਾਡੇ ਇੱਥੇ ਸਿਟੀ ਰਾਮਪੁਰਾ ਗਾਂਧੀ ਬਸਤੀ ਉੱਤੇ ਅਸੀਂ ਜ਼ਿਆਦਾ ਫੋਕਸ ਕੀਤਾ ਹੋਇਆ, ਇਸ ਤੋਂ ਇਲਾਵਾ ਭਾਈ ਰੂਪੇ ਉੱਥੇ ਹੀ ਫੋਕਸ ਕੀਤਾ ਹੋਇਆ ਤੇ ਉਸ ਕਾਫੀ ਸਾਡੇ ਪੋਜ਼ੀਟਿਵ ਰਿਜ਼ਲਟ ਮਿਲੇ, ਲੋਕਾਂ ਦੇ ਸਾਨੂੰ ਬਹੁਤ ਸਹਿਯੋਗ ਮਿਲਿਆ ਤੇ ਅਸੀਂ ਕਾਫੀ ਮੁਕੱਦਮੇ ਦਰਜ ਕੀਤੇ ਆ। ਹੈਵੀ ਰਿਕਵਰੀ, ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਵੀ ਹੋਈ ਆ ਤੇ ਅਸੀਂ ਕਾਫੀ ਮੁਕੱਦਮੇ ਉਹਦੇ ਦਰਜ ਕੀਤੇ ਆ। ਤੇ ਕਾਫੀ ਜਿਹੜੇ ਉਹਨਾਂ ਦੇ ਵਿੱਚ ਇੱਕ ਸਾਡੇ ਜਸਵਿੰਦਰ ਸਿੰਘ ਛੀਨਾ ਵੱਜਦਾ ਸੀ, ਉਹ ਭਾਈ ਰੂਪੇ ਦਾ ਸੀ, ਉਸ ਨੂੰ ਅਸੀਂ ਗ੍ਰਿਫਤਾਰ ਪਿਛਲੇ ਦਿਨੀਂ ਕੀਤਾ।
ਸਰ, ਜਿਹੜੀ ਤੁਸੀਂ ਵੀਡੀਓ ਵਾਇਰਲ ਦੀ ਗੱਲ ਕਰਦੇ ਹੋ, ਤੁਸੀਂ ਕਹਿ ਰਹੇ ਹੋ ਉਹਨੇ ਦਿਖਾਈ ਦੇ ਰਿਹਾ ਸੀ, ਉਹ ਕੌਣ ਸੀ?
ਉਹ ਨਿਹੰਗ ਸਿੰਘ ਰਵੀ ਸਿੰਘ ਉਹਨਾਂ ਦਾ ਨਾਮ।
ਉਹ ਵੀ ਨਾਮਜ਼ਦ ਕਰ ਲਿਆ ਮਾਮਲੇ 'ਚ?
ਨਹੀਂ ਨਹੀਂ, ਉਹਨਾਂ ਨੇ ਤਾਂ ਉਹਨਾਂ ਨੇ ਤਾਂ ਉਹਨੂੰ ਉਜਾਗਰ ਕੀਤਾ ਜਿਹੜਾ ਬੰਦਾ ਵੇਚ ਰਿਹਾ ਸੀ।